ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਅੱਜ ਤੁਹਾਡੇ ਨਾਲ ਅਸੀਂ ਜੋ ਵੀਡੀਓ ਸਾਂਝੀ ਕਰਨ ਜਾ ਰਹੇ ਹਾਂ, ਉਹ ਬੜੀ ਦੁਖਦਾਈ ਘਟਨਾ। ਇਹ ਵੀਡੀਓ ਨੂੰ ਪਹਿਲਾਂ ਤੁਸੀਂ ਦੇਖਿਓ, ਸਮਝਿਓ, ਵਿਚਾਰਿਓ ਕਿ ਮੇਰੇ ਕਹਿਣ ਦਾ ਮਕਸਦ ਕੀ ਹੈ ਤੇ ਮੈਂ ਕਹਿ ਕਿਉਂ ਰਿਹਾ। ਇਹ ਵੀਡੀਓ ਨਿਊਜ਼ੀਲੈਂਡ ਤੋਂ ਆਈ ਹੈ, ਜਿੱਥੇ ਸਿੱਖ ਸੰਗਤਾਂ ਵੱਲੋਂ ਇੱਕ nagar Kirtan ਕੱਢਿਆ ਜਾ ਰਿਹਾ ਸੀ ਤੇ ਉਸ nagar Kirtan ਦਾ ਵਿਰੋਧ ਨਿਊਜ਼ੀਲੈਂਡ ਦੇ ਸਥਾਨਕ ਲੋਕ, ਮੋਰੀਆ ਲੋਕ ਜਿਹਨੂੰ ਅਸੀਂ ਕਹਿੰਦੇ ਹਾਂ, ਉਹਨਾਂ ਲੋਕਾਂ ਨੇ ਕੀਤਾ। ਤੇ ਇਸ nagar Kirtan ਦੇ ਵਿਰੋਧ ਕਰਨ ਦਾ ਜੋ ਤਰੀਕਾ ਸੀ, ਉਹ ਥੋੜ੍ਹਾ ਜਿਹਾ ਵੱਖਰਾ ਸੀ। ਉਹ ਲੋਕ ਉਸ ਤਰ੍ਹਾਂ ਦੀਆਂ ਟੀ ਸ਼ਰਟਾਂ ਪਾ ਕੇ ਆਏ ਅਤੇ ਆਪਣਾ ਇੱਕ ਮੋਰੀਆ ਨਾਚ ਕਰ ਰਹੇ ਸੀ ਅਤੇ ਉਹ ਇਹ ਵੀ ਕਹਿ ਰਹੇ ਸੀ ਕਿ ਵੀ ਤੁਸੀਂ ਵਾਪਸ ਜਾਓ, ਇਹ ਸਾਡਾ ਨਿਊਜ਼ੀਲੈਂਡ ਹੈ, ਇਹ ਤੁਹਾਡਾ ਭਾਰਤ ਨਹੀਂ, ਤੁਸੀਂ ਵਾਪਸ ਜਾਓ, ਇਹ ਤੁਹਾਡਾ ਇੰਡੀਆ ਨਹੀਂ, ਤੁਸੀਂ ਵਾਪਸ ਜਾਓ। ਇਹ ਇਹੋ ਜਿਹੇ ਨਾਅਰੇ ਵੀ ਲਗਾ ਰਹੇ ਸਨ। ਅਤੇ ਹੁਣ nagar Kirtan ਨੂੰ ਰੋਕਣਾ ਇੱਥੋਂ ਦੇ ਸਥਾਨਕ ਲੋਕਾਂ ਵੱਲੋਂ ਕਿੰਨਾ ਕੁ ਜਾਇਜ਼ ਆ ਜਾਂ ਕਿੰਨਾ ਕੁ ਨਜਾਇਜ਼ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਪਰ ਜੇ ਅਸੀਂ ਇਸ ਦਾ ਪਿਛੋਕੜ ਜਾਣੀਏ ਤਾਂ ਇਹੋ ਜਿਹਾ ਵਿਰੋਧ ਹੋ ਕਿਉਂ ਰਿਹਾ? ਜਾਂ ਤਾਂ ਉਹ ਲੋਕ ਸਾਡੇ ਭਾਰਤੀਆਂ ਨੂੰ ਨਕਾਰ ਰਹੇ ਨੇ, ਜਾਂ ਫਿਰ ਜੋ ਜਿਸ ਤਰ੍ਹਾਂ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਹੋ ਰਿਹਾ, ਲੋਕ ਧਰਮ ਪਰਿਵਰਤਨ ਕਰਕੇ ਕਿਸੇ ਹੋਰ ਧਰਮ ਨੂੰ ਅਪਣਾ ਰਹੇ ਨੇ, ਹੋ ਸਕਦਾ ਕਿ ਉੱਥੋਂ ਵੀ ਇਸ ਕਾਰਗੁਜ਼ਾਰੀ ਨੇ ਜਨਮ ਲਿਆ ਹੋਵੇ। ਪਰ ਦੇਖਣ ਵਿੱਚ ਇਹ ਵੀਡੀਓ ਬੜੀ ਦੁਖਦਾਈ ਹੈ ਕਿ ਜਿਸ ਗੁਰੂ ਸਾਹਿਬਾਨ ਨੇ ਪੂਰੇ ਸੰਸਾਰ ਦੇ ਉੱਪਰ ਇੱਕ ਹੱਥ ਰੱਖਿਆ, ਲੰਗਰ ਦੀ ਪ੍ਰਥਾ ਚਲਾਈ, ਜਿੱਥੇ ਵੀ ਜਿਹੜੇ ਮੁਲਕਾਂ ਦੇ ਵਿੱਚ ਵੀ ਅਣਪਛਾਤੀ ਜਾਂ ਘਟਨਾ ਹੁੰਦੀ ਹੈ ਜਾਂ ਕੋਈ ਕੁਦਰਤੀ ਆਫਤਾਂ ਹੁੰਦੀਆਂ ਨੇ, ਤਾਂ ਉੱਥੇ ਪੰਜਾਬੀਆਂ ਨੇ ਜਾ ਕੇ ਲੰਗਰ ਲਾਏ ਨੇ, ਉੱਥੋਂ ਦੇ ਲੋਕਾਂ ਦੀ ਸੇਵਾ ਕੀਤੀ ਹੈ ਜਾਂ ਉੱਥੋਂ ਦੇ ਲੋਕਾਂ ਨੂੰ ਸੰਭਾਲਿਆ। ਪਰ ਮੈਨੂੰ ਹੁਣ ਇਸ ਤਰੀਕੇ ਲੱਗਦਾ ਹੈ ਕਿ ਇਹ ਤੇ ਲੋਕ ਹੁਣ ਸਾਡੇ ਪੰਜਾਬੀਆਂ ਤੋਂ ਜਾਂ ਸਾਡੇ ਭਾਰਤੀਆਂ ਤੋਂ ਜਾਂ ਜਿੰਨੇ ਵੀ ਆਲੇ ਦੁਆਲੇ ਭਾਰਤ ਦੇ ਵਿੱਚ ਸਟੇਟਾਂ ਨੇ, ਜਾਂ ਕੇਰਲਾ ਹੋ ਗਿਆ, ਗੁਜਰਾਤ ਹੋ ਗਿਆ, ਮੱਧ ਪ੍ਰਦੇਸ਼ ਹੋ ਗਿਆ, ਜਾਂ ਐਮ ਪੀ, ਯੂ ਪੀ, ਇੱਥੋਂ ਦੇ ਲੋਕ ਹੁਣ ਬਾਹਰਲੇ ਮੁਲਕਾਂ ਨੂੰ ਰੁਝਾਨ ਕਰ ਰਹੇ ਨੇ, ਉਹਨਾਂ ਲੋਕਾਂ ਤੋਂ ਇਹ ਬੜੇ ਪਰੇਸ਼ਾਨ ਨੇ, ਕਿਉਂਕਿ ਸਾਡੇ ਪੰਜਾਬੀਆਂ ਦਾ ਜਾਂ ਸਾਡੇ ਭਾਰਤੀਆਂ ਦਾ ਜਾਂ ਹੋਰ ਵੱਖਰੀਆਂ ਸਟੇਟਾਂ ਦੇ ਲੋਕ ਬਹੁ ਗਿਣਤੀ ਵਿੱਚ ਉੱਥੇ ਬੈਠੇ ਨੇ, ਮਿਹਨਤ ਵੀ ਕਰੀ ਹੈ, ਕਾਮਯਾਬੀਆਂ ਵੀ ਹਾਸਲ ਕਰੀਆਂ ਨੇ, ਪਰ ਭਾਰਤੀਆਂ ਦੀ ਗਿਣਤੀ ਉੱਥੇ ਜ਼ਿਆਦਾ ਹੋਣ ਕਾਰਨ ਇਹ ਲੋਕਾਂ ਨੂੰ ਕੰਮ ਨਹੀਂ ਮਿਲ ਰਹੇ, ਜਿਸ ਕਾਰਨ ਹੋ ਸਕਦਾ ਇਹਨਾਂ ਦੇ ਵਿਰੋਧ ਦੀ ਇਹ ਵੀ ਇੱਕ ਧਿਰ ਹੋਵੇ ਕਿ ਤੁਸੀਂ ਇੰਡੀਆ ਵਾਪਸ ਜਾਓ, ਇਹ ਤੁਹਾਡਾ ਮੁਲਕ ਨਹੀਂ, ਇਹ ਸਾਡਾ ਮੁਲਕ ਹੈ, ਇਹ ਤੁਹਾਡਾ ਭਾਰਤ ਨਹੀਂ, ਤੁਸੀਂ ਆਪਣੀ ਮਰਜ਼ੀ ਮਰਜ਼ੀ ਨਾਲ ਇੱਥੇ ਕੋਈ ਤਿਉਹਾਰ ਨਹੀਂ ਮਨਾ ਸਕਦੇ, ਕੋਈ nagar Kirtan ਨਹੀਂ ਕੱਢ ਸਕਦੇ। ਅਤੇ ਜਦੋਂ ਮੈਂ ਇਸ ਵੀਡੀਓ ਦਾ ਥੋੜ੍ਹਾ ਜਿਹਾ ਪਿਛੋਕੜ ਜਾਣਿਆ ਅਤੇ ਜਿਸ ਬੰਦੇ ਕਾਰਨ ਇਹ ਵਿਰੋਧ ਹੋਇਆ, ਉਹਦੀ ਹਿਸਟਰੀ ਵੀ ਮੈਂ ਇਸ ਵੀਡੀਓ ਦੇ ਵਿੱਚ ਮੈਂਸ਼ਨ ਕਰੂੰਗਾ ਅਤੇ ਇਸ ਵੀਡੀਓ ਦੇ ਟਾਈਟਲ ਦੇ ਵਿੱਚ ਉਹ ਆਪਾਂ ਹਿਸਟਰੀ ਪਾਵਾਂਗੇ ਕਿ ਕਿਹੜੇ ਬੰਦੇ ਕਰਕੇ ਇਹ ਚੀਜ਼ਾਂ ਹੋਈਆਂ ਜਾਂ ਵਿਰੋਧ ਹੋਇਆ ਅਤੇ ਉਸ ਬੰਦੇ ਦਾ ਨਾਮ ਕੀ ਸੀ, ਕਦੋਂ ਉਹਨੇ ਸੰਗਠਨ ਬਣਾਇਆ, ਕਦੋਂ ਤੋਂ ਉਹ ਇਸ ਸੰਗਠਨ ਦੇ ਵਿੱਚ ਆਇਆ ਅਤੇ ਉਹਨੇ ਐਡਾ ਵੱਡਾ ਇੱਕ ਸੰਗਠਨ ਤਿਆਰ ਕੀਤਾ ਜੋ ਇਹ ਲੋਕ nagar Kirtan ਦਾ ਵਿਰੋਧ ਕਰ ਰਹੇ ਨੇ। ਉਹਦੀ ਵੀ ਆਪਾਂ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਨਾਲ ਹੀ ਟਾਈਟਲ ਦੇ ਵਿੱਚ ਦੱਸਾਂਗੇ। ਪਰ ਇੱਕ ਬੜੀ ਦੁਖਦਾਈ ਖਬਰ ਹੈ ਕਿ ਇਸ ਤਰੀਕੇ ਸਾਡੇ ਲੋਕਾਂ ਨੂੰ ਹੁਣ ਇਹ ਚੀਜ਼ਾਂ ਦੇਖਣੀਆਂ ਪੈ ਰਹੀਆਂ ਨੇ। ਹੁਣ ਇਹ ਗੁਰਮਤਿ ਦੇ ਹਿਸਾਬ ਨਾਲ ਕੀ ਕਹਿੰਦੀਆਂ ਨੇ ਜਾਂ ਮਨਮਤ ਦੇ ਹਿਸਾਬ ਨਾਲ ਕੀ ਕਹਿੰਦੀਆਂ ਨੇ, ਇਹ ਤਾਂ ਜੋ ਵਿਚਾਰਧਾਰਕ ਲੋਕ ਨੇ ਜਾਂ ਵਿਚਾਰਕ ਜੋ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਦੇ ਨਾਲ ਚੱਲਦੇ ਨੇ, ਉਹ ਦੱਸ ਸਕਦੇ ਨੇ। ਪਰ ਮੈਂ ਇਹ ਦੱਸ ਸਕਦਾ ਕਿ ਇਹ ਲੋਕ ਵਿਰੋਧ ਕਰ ਰਹੇ ਨੇ। ਮੋਰੀਆ ਨਾਚ ਹੈ ਇਹਨਾਂ ਦਾ, ਮੋਰੀਆ ਲੋਕ ਨੇ ਇਹ, ਮੋਰੀ ਲੋਕ ਕਿਹਾ ਜਾਂਦਾ ਇਹਨਾਂ ਨੂੰ। ਇਹ ਇੱਕ ਵੱਖਰੀਆਂ ਟੀ ਸ਼ਰਟਾਂ ਪਾ ਕੇ ਆਏ, ਹੱਥਾਂ ਵਿੱਚ ਝੰਡੇ ਲੈ ਕੇ ਇਹਨਾਂ ਨੇ ਵਿਰੋਧ ਕਰਨਾ ਸ਼ੁਰੂ ਕੀਤਾ। ਪਰ ਇੱਕ ਪਾਸੇ ਸ਼ਾਬਾਸ਼ ਏ ਸਿੱਖ ਸੰਗਤ ਨੂੰ ਵੀ ਬਣਦੀ ਆ, ਜਿਨ੍ਹਾਂ ਨੇ ਅੱਗੋਂ ਚਲੋ ਜੈਕਾਰੇ ਇਹਨਾਂ ਨੇ ਵੀ ਛੱਡੇ, ਉਹਨਾਂ ਨੇ ਵੀ ਆਪਣੇ ਜੈਕਾਰੇ ਛੱਡੇ, ਜੋ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦੇ ਜੈਕਾਰੇ ਬੁਲਾਏ, ਉਹਨਾਂ ਨੇ ਵੀ ਆਪਣੇ ਮੋਰੀਆ ਵੰਸ਼ ਦਾ ਜੋ ਉਹਨਾਂ ਦਾ ਕੋਈ ਨਾਅਰਾ ਉਸ ਤਰ੍ਹਾਂ ਦੇ ਨਾਅਰੇ ਲਾਏ। ਪਰ ਹੁਣ ਹੌਲੀ ਹੌਲੀ ਇਹ ਜਿਹੜੀ ਚੀਜ਼ ਤੁਹਾਨੂੰ ਹਰ ਇੱਕ ਮੁਲਕ ਦੇ ਵਿੱਚ ਦੇਖਣ ਨੂੰ ਮਿਲੂਗੀ, ਕਿਉਂਕਿ ਭਾਰਤੀਆਂ ਦਾ ਬਹੁ ਗਿਣਤੀ ਵਿੱਚ ਬਾਹਰਲੇ ਮੁਲਕਾਂ ਵੱਲ ਰੁਝਾਨ ਇਸ ਵਿਰੋਧਤਾ ਦਾ ਕਾਰਨ ਹੋ ਸਕਦਾ ਹੈ, ਕਿਉਂਕਿ ਉੱਥੇ ਦੇ ਲੋਕਾਂ ਨੂੰ ਕੰਮ ਨਹੀਂ ਮਿਲ ਰਹੇ। ਅਤੇ ਜਿਸ ਤਰ੍ਹਾਂ ਸਾਡੇ ਇੰਡੀਆ ਦੇ ਵਿੱਚ ਹਾਲ ਹੋ ਗਿਆ ਕਿ ਪ੍ਰਵਾਸੀ ਲੋਕ ਇੱਕ ਦੂਜੇ ਸਟੇਟਾਂ ਦੇ ਵਿੱਚ ਜਾ ਕੇ ਕੰਮ ਕਰ ਰਹੇ ਨੇ, ਪਰ ਸਾ ਉੱਥੋਂ ਦੇ ਵਸਨੀਕ ਲੋਕਾਂ ਨੂੰ ਕੰਮ ਨਹੀਂ ਮਿਲ ਰਿਹਾ, ਉਸੇ ਤਰ੍ਹਾਂ ਹਾਲ ਹੁਣ ਹਰ ਇੱਕ ਮੁਲਕ ਦਾ ਹੋ ਰਿਹਾ। ਪਰ ਆਉਣ ਵਾਲਾ ਸਮਾਂ ਤੈਅ ਕਰੂਗਾ ਕਿ ਇਸ ਦਾ ਅੱਗੇ ਪਿਛੋਕੜ ਕੀ ਨਿਕਲੂਗਾ। ਪਰ ਇਸ ਚੀਜ਼ ਨੂੰ ਦੇਖ ਕੇ ਹਰ ਇੱਕ ਦਾ ਦਿਲ ਕੰਬਦਾ ਵੀ ਹੈ, ਹੌਲ ਵੀ ਪੈਂਦੇ ਨੇ ਕਿ ਜਿਸ ਗੁਰੂ ਗ੍ਰੰਥ ਸਾਹਿਬ ਨੂੰ ਸਾਰੀ ਦੁਨੀਆ ਸਿਜਦਾ ਕਰਦੀ ਹੈ। ਨਾਸਾ ਅਮੈਰੀਕਾ ਦੀ ਬਹੁਤ ਵੱਡੀ ਸਪੇਸ ਦੀ ਇੱਕ ਕੰਪਨੀ ਹੈ, ਜਿਸ ਨੇ ਆਪਣੀ ਸਭ ਤੋਂ ਉੱਪਰਲੀ ਮੰਜ਼ਿਲ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤਾ ਅਤੇ ਅੱਜ ਉਸੇ ਗੁਰੂ ਗ੍ਰੰਥ ਸਾਹਿਬ ਦਾ nagar Kirtan ਜੋ ਨਿਕਲ ਰਿਹਾ, ਉਸੇ nagar Kirtan ਦਾ ਵਿਰੋਧ ਹੋ ਰਿਹਾ। ਅਤੇ ਮੈਨੂੰ ਨਹੀਂ ਲੱਗਦਾ ਕਿ ਇਸ ਤਰ੍ਹਾਂ ਲੋਕਾਂ ਨੂੰ ਆਹਮੋ ਸਾਹਮਣੇ ਹੋਣਾ ਚਾਹੀਦਾ, ਕਿਉਂਕਿ ਗੁਰੂ ਸਾਹਿਬਾਨਾਂ ਸਾਹਿਬਾਨਾਂ ਨੇ ਹਰ ਇੱਕ ਧਰਮ ਦੇ ਵਿੱਚ ਹਰ ਇੱਕ ਨੂੰ ਪੂਰੀ ਇਜਾਜ਼ਤ ਦਿੱਤੀ ਹੈ ਕਿ ਤੁਸੀਂ ਆਪਣੇ ਧਰਮ ਦੇ ਵਿੱਚ ਜੋ ਤੁਹਾਨੂੰ ਤੁਹਾਡਾ ਧਰਮ ਕਹਿੰਦਾ ਉਹ ਕਰ ਸਕਦੇ ਹੋ, ਪਰ ਕਿਸੇ ਦਾ ਧੱਕੇ ਨਾਲ ਜਾਂ ਲਾਲਚ ਦੇ ਕੇ ਧਰਮ ਪਰਿਵਰਤਨ ਨਹੀਂ ਕਰਾ ਸਕਦੇ। ਇਹ ਚੀਜ਼ਾਂ ਉਸ ਟਾਈਮ ਵੀ ਹੁੰਦੀਆਂ ਸੀ ਕਿ ਧੱਕੇ ਨਾਲ ਧਰਮ ਪਰਿਵਰਤਨ ਮੁਗਲੀ ਸਲਤਨਤ ਵੱਲੋਂ ਕਰਾਏ ਜਾਂਦੇ ਸੀ ਅਤੇ ਉਸ ਟਾਈਮ ਵੀ ਲੋਕ ਬੜੇ ਦੁਖੀ ਸੀ ਅਤੇ ਉਸੇ ਕਰਕੇ ਗੁਰੂ ਤੇਗ ਬਹਾਦਰ ਜੀ ਨੂੰ ਸ਼ਹਾਦਤ ਦੇਣੀ ਪਈ। ਪਰ ਹੁਣ ਇਸ ਚੀਜ਼ਾਂ ਨੂੰ ਦੇਖ ਕੇ ਥੋੜ੍ਹਾ ਜਿਹਾ ਦਿਲ ਕੰਬਦਾ ਹੈ ਕਿ ਸਾਡੇ ਲੋਕ ਕਿੰਨੇ ਸਹਿਮੇ ਹੋਣਗੇ ਹੁਣ ਬਾਹਰਲੇ ਮੁਲਕਾਂ ਵਿੱਚ, ਜਿਵੇਂ ਅਮਰੀਕਾ ਕਾਰਵਾਈ ਕਰ ਰਿਹਾ, ਲੋਕਾਂ ਨੂੰ ਫੜ ਫੜ ਕੇ ਇੰਡੀਆ ਡਿਪੋਰਟ ਕਰ ਰਿਹਾ। ਮੈਨੂੰ ਲੱਗਦਾ ਆਉਣ ਵਾਲੇ ਦੋ ਹਜ਼ਾਰ ਛੱਬੀ ਦੇ ਵਿੱਚ ਇਹ ਗਿਣਤੀ ਬਹੁਤ ਵਧੂਗੀ ਕਿ ਸਾਡੇ ਭਾਰਤੀ ਲੋਕ ਉਸ ਮੁਲਕਾਂ ਨੂੰ, ਉਹਨਾਂ ਮੁਲਕਾਂ ਨੂੰ ਛੱਡ ਕੇ ਵਾਪਸ ਆਉਣਗੇ, ਜਹਾਜ਼ ਭਰ ਭਰ ਵਾਪਸ ਆਉਣਗੇ, ਕਿਉਂਕਿ ਲੋਕਾਂ ਨੂੰ ਇਸ ਗੱਲ ਦੀ ਹੁਣ ਅਹਿਸਾਸ ਹੋ ਗਿਆ ਕਿ ਲੋਕ ਸਾਡੇ ਕੰਮ ਨੂੰ, ਸਾਡੀਆਂ ਨੌਕਰੀਆਂ ਨੂੰ ਖਾ ਰਹੇ ਨੇ। ਬਾਕੀ ਤੁਸੀਂ ਇਸ ਵੀਡੀਓ ਬਾਰੇ ਵਿਚਾਰ ਦਿਓ, ਜੇ ਮੈਂ ਕੁਝ ਗਲਤ ਹਾਂ ਤਾਂ ਮਾਫ ਕਰਿਓ।